ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਡਾਲੇਕੇ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਦੀਪੇ ਦੇ ਵੀਰ ਜੋਗੇ ਦੇ ਕੋਲ ਆਏ ਆ। ਵੀਰ ਜੋਗਾ ਵੈਸੇ ਹੁਣ ਹੈ ਨਹੀਂਗਾ ਮੌਕੇ ਤੇ, ਗਿਆ ਕਿਤੇ ਆਊਟਸਾਈਡ।
ਹਾਂਜੀ।
ਪੂਰੀ ਡਿਟੇਲ ਆਪਾਂ ਵੀਰ ਦੀਪੇ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਮਾਲ ਇਹਨਾਂ ਦੇ ਕੋਲ ਤਕਰੀਬਨ ਵਪਾਰ ਲਾਈਨ ਦੇ ਵਿੱਚ ਕੋਈ 5-7 ਨਗ ਜਿਹੜੇ ਆ ਹਰ ਵਕਤ ਜਿਹੜੇ ਮੌਜੂਦ ਹੁੰਦੇ ਆ, ਠੀਕ ਆ ਜੀ। ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਤੋਂ ਪਿੰਡ ਡਾਲੇਕੇ ਦੀ, ਨਾਲ ਲੱਗਦੇ ਪਿੰਡ ਮਾਣੋਚਾਲ, ਤੇਜਾ ਸਿੰਘ ਵਾਲਾ, ਠੀਕ ਆ ਜੀ। ਇਹ ਪਿੰਡ ਨੇੜੇ ਨੇੜੇ ਆ, ਜੌੜੇ ਪਿੰਡ ਇੱਥੋਂ ਥੋੜੀ ਦੂਰੀ ਤੇ ਆ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਾਂਗੇ ਦੀਪੇ ਵੀਰ ਤੋਂ, ਪੂਰੀ ਜਾਣਕਾਰੀ ਲਵਾਂਗੇ। ਅੱਜ ਮਾਲ ਜਿਹੜਾ ਦੋਸਤੋ ਆਪਾਂ ਤੁਹਾਨੂੰ ਦਿਖਾਉਣਾ ਤਕਰੀਬਨ 7 ਕੁ ਨਗ ਨੇ, ਜਿਹਦੇ ਵਿੱਚ ਤੁਸੀਂ ਵੇਖੋਗੇ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ ਆਪਾਂ ਤੇ ਤਿੰਨ ਮੱਝਾਂ। ਇੱਕ ਮੱਝ ਝੋਟੀ ਵੀ ਗੱਭਣ ਆ ਤੇ ਵਹਿੜਾਂ ਵੀ ਤਕਰੀਬਨ ਗੱਭਣ, ਦੋ ਮੱਝਾਂ ਬਿਲਕੁਲ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ, ਗੱਲਬਾਤ ਕਰਦੇ ਹਾਂ। ਦੀਪੇ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ, ਠੀਕ ਠਾਕ ਜਨਾਬ?
ਹੋਰ ਠੀਕ ਠਾਕ ਦੀਪੇ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ ਮਹਾਰਾਜ।
ਹੋਰ ਸੁਣਾਓ ਤੁਸੀਂ?
ਬਹੁਤ ਵਧੀਆ ਦੀਪੇ, ਠੀਕ ਠਾਕ ਭਰਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਕਿਵੇਂ ਕੰਮ ਕਾਰ?
ਕੰਮ ਕਾਰ ਵਧੀਆ ਚੱਲੀ ਜਾਂਦਾ ਸੰਧੂ ਸਾਹਿਬ।
ਮਾਲ ਆਈ ਜਾਂਦਾ?
ਆਈ ਜਾਂਦਾ, ਹਾਂਜੀ, ਚੱਲੀ ਜਾਂਦਾ।
ਠੀਕ ਹੈ ਭਰਾ।
ਹਾਂਜੀ।
ਦੀਪੇ, ਤਕਰੀਬਨ ਮੈਨੂੰ ਤਾਂ 20 25 ਦਿਨ ਜਾਂ ਮਹੀਨਾ ਹੀ ਹੋ ਗਿਆ ਤਕਰੀਬਨ ਅਪਡੇਟ ਦਿੱਤੇ ਨੂੰ।
ਨਹੀਂ, ਥੋੜੇ ਦਿਨ ਹੀ ਹੋਏ ਆ ਤੇ।
ਥੋੜੇ ਦਿਨ ਹੋਏ ਆ?
ਹਾਂਜੀ।
ਠੀਕ ਹੈ ਭਰਾ, ਮੈਨੂੰ ਭੁਲੇਖਾ ਪੈ ਗਿਆ ਸ਼ਾਇਦ।
ਹਾਂ, ਤੁਹਾਨੂੰ ਭੁਲੇਖਾ ਪੈ ਗਿਆ। ਥੋੜੇ ਦਿਨ ਵੀ ਆਪਾਂ ਮਹੀਨੇ 'ਚ ਦੋ ਤਿੰਨ ਵੀਡੀਓ ਪਾਤੀਆਂ ਤੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਐਂ ਹੋ ਜਾਂਦਾ ਨਾ ਵੀ ਇੱਕ ਵਾਰੀ ਚਲੋ ਵੀਡੀਓ ਪਾਈ, ਭੈਣ ਭਰਾਵਾਂ ਦੇ ਫਿਰ ਸੰਪਰਕ ਬਣ ਜਾਂਦੇ ਆ, ਮਾਲ ਫਿਰ ਵੀ
ਹਾਂਜੀ ਹਾਂਜੀ ਹਾਂਜੀ। ਫਿਰ ਜਿਹੜਾ ਇੱਕ ਦੋ ਵਾਲਾ ਡੰਗਰ ਇਦਾਂ ਚਾਈ ਜਾਂਦਾ ਤੇ ਆਹ ਹੁਣ ਵਾਹਵਾ ਇਕੱਠੇ ਕੀਤੇ ਸੀ ਡੰਗਰ ਤੇ ਮੈਂ ਕਿਹਾ ਚੱਲ ਪਾ ਦਈਏ ਅੱਜ।
ਚਲੋ ਪਾ ਦਈਏ। ਨਹੀਂ, ਜ਼ਰੂਰੀ ਵੀ ਹੈ ਨਾ, ਭੈਣ ਭਰਾਵਾਂ ਦੇ ਸਾਹਮਣੇ ਆਉਣਾ ਵੀ ਬੜਾ ਲਾਜ਼ਮੀ ਆ।
ਹਾਂਜੀ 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 ਹਾਂਜੀ।
ਦੀਪੇ, ਮੋਟੇ ਤੌਰ ਤੇ ਜਿਵੇਂ ਆਪਾਂ ਗੱਲ ਕੀਤੀ, ਦੋ ਆਪਣੇ ਕੋਲ ਸੂਈਆਂ ਮੱਝਾਂ ਨੇ, ਬਾਕੀ ਪੰਜ ਚਾਰ ਪਸ਼ੂ ਜਿਹੜੇ ਗੱਭਣ।
ਦੋ ਮਈਆਂ ਤਾਜ਼ੀਆਂ ਸੂਈਆਂ ਸੰਧੂ ਸਾਹਿਬ। ਹਾਂਜੀ, ਗੱਭਣ ਚਾਰ।
ਠੀਕ ਹੈ ਵੀਰੇ, ਸ਼ੁਰੂਆਤ ਕਰਦੇ ਹਾਂ।
ਹਾਂਜੀ।
ਪਹਿਲਾਂ ਆਪਾਂ ਜਿਹੜੀਆਂ ਸੂਈਆਂ ਮੱਝਾਂ ਦਿਖਾ ਦਈਏ ਤੇ ਵੱਡੀ ਗਿਣਤੀ ਦੇ ਵਿੱਚ ਪੰਜ ਚਾਰ ਨਗ ਜਿਹੜੇ ਦੋਸਤੋ ਗੱਭਣ ਆ। ਪੂਰੀ ਡਿਟੇਲ ਦਵਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਸੋ ਸ਼ੁਰੂਆਤ ਕਰਦੇ ਹਾਂ, ਪਹਿਲਾਂ ਇਧਰਲੇ ਪਾਸਿਓਂ ਆ ਜਾਓ, ਠੀਕ ਆ ਜੀ। ਸੋ ਇੱਕ ਮੱਝ ਇਧਰਲੇ ਪਾਸੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਝੋਟੀ, ਪਹਿਲਣ ਝੋਟੀ।
ਇਹ ਸੰਧੂ ਸਾਹਿਬ ਝੋਟੀ ਆ ਪਹਿਲਣ, ਖੋਖ ਲੱਥਾ ਇੱਕ ਸਿੰਗ ਦਾ, ਤਿੰਨਾਂ ਚੌਂ ਦਿਨਾਂ ਦੀ ਸੂਈ ਆ, ਬੱਚਾ ਜੀ ਉਹਦਾ।
ਲਓ ਜੀ, ਤਿੰਨਾਂ ਚੌਂ ਦਿਨਾਂ ਦੀ ਸੂਈ ਹੈ, ਪਹਿਲਣ ਹੈ ਨਾ, ਪਹਿਲਣ।
ਪਹਿਲਣ।
ਤੇ ਆਹ ਬੱਚਾ ਕੀ ਮਗਰ?
ਕੱਟਾ ਜੀ।
ਕੱਟਾ ਮਗਰ ਆ ਗਿਆ, ਠੀਕ ਆ ਜੀ।
ਹਾਂਜੀ।
ਓਕੇ ਦੀਪੇ, ਕਿੰਨਾ ਹੈ ਇਸ ਵਕਤ ਦੁੱਧ ਇਹਦੇ ਥੱਲੇ?
ਇਹਦੇ ਥੱਲੇ ਸੰਧੂ ਸਾਹਿਬ 10 ਕਿਲੋ ਕੋਈ ਦੁੱਧ ਲਾ ਲੇ, ਕੋਈ ਬੌਲਾ ਲਾ ਲੇ।
ਅੱਛਾ ਜੀ, ਲਓ ਜੀ 10 ਕਿਲੋ ਇਸ ਵਕਤ ਇਹਦੇ ਥੱਲੇ ਦੋਸਤੋ ਕੋਈ ਦੁੱਧ, ਕੋਈ ਬੋਲਾ, ਕੋਈ ਕੱਚਾ ਦੁੱਧ ਮੰਨ ਲੇ।
ਹਾਂਜੀ।
ਤੇ ਅੱਛਾ ਜੀ,
ਤੇ ਬੱਚੇ ਦੀ ਕਰਦੀ ਔਲ। ਹਾਂਜੀ, ਤੇ ਉਦਾਂ ਨੀ ਕੁਛ ਆਂਦੀ, ਚੋ ਲਈਦੀ ਆ।
ਹਾਂ ਠੀਕ ਆ।
ਹਾਂਜੀ।
ਲਓ ਜੀ, ਪੂਰੀ ਆਪਾਂ ਇੱਕ ਵਾਰ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਸੋ 10 ਕਿਲੋ ਇਸ ਵਕਤ ਦੋਸਤੋ ਦੇ ਥੱਲੇ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਉਹ ਜਿਹੜਾ ਥਣ ਆ ਵਿਖਾ ਦੋ ਮਾੜਾ ਜਿਹਾ, ਉਹਨੂੰ ਭਲ ਜੀ ਪਈ ਸੀ ਤੇ ਛਿੱਕੜ ਆ ਗਿਆ ਉੱਤੇ।
ਹਾਂ, ਔਰ ਉਹ ਬੱਚੇ ਨੇ ਮਾਰਿਆ ਦੰਦ ਦੁੰਦ?
ਨਹੀਂ ਨਹੀਂ, ਉਦਾਂ ਹੀ ਭਲ ਜੀ ਪੈ ਗਈ ਸੀ ਨਾ।
ਅੱਛਾ
ਹਾਂਜੀ, ਪਹਿਲਾਂ ਨੂੰ ਭਲ ਪੈ ਗਈ ਇਹਨੂੰ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਪੂਰੀ ਤਸੱਲੀ ਨਾਲ ਇੱਕ ਵਾਰੀ ਮੇਰਾ ਵੀਰ ਝੋਟੀ ਵੇਖ ਲਓ, ਠੀਕ ਆ ਜੀ। ਸਿੰਗਲ ਖੱਡੀ ਆ, ਬਾਕੀ ਚਵਾਈ ਦਾ ਆਪਾਂ ਪ੍ਰੋਪਰ ਪੁੱਛ ਲੈਣਾ ਦੀਪੇ। ਬਾਕੀ ਚੋਣ ਧਾਰਾਂ ਦੀ ਬਰਾਬਰ।
ਚੋਣ ਬਿਲਕੁਲ ਓਕੇ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ।
ਇਹ ਫਿਰ ਦੀਪੇ ਹੁਣ ਮਿਲਦੀ ਕਿਵੇਂ ਆ?
ਮਿਲਦੀ ਇਦਾਂ ਹੀ ਸੰਧੂ ਸਾਹਿਬ ਪਹਾੜੇ ਤੇ।
ਇਸੇ ਤਰ੍ਹਾਂ ਪਹਾੜੇ ਤੇ?
ਹਾਂਜੀ।
ਪਹਾੜੇ ਤੇ ਕੋਈ ਜੂੜ ਜਾੜ ਤਾਂ ਨਹੀਂ ਪਾਉਣਾ ਪੈਂਦਾ ਕੋਈ ਨੂੰ?
ਨਾ ਨਾ, ਕੁਛ ਨਹੀਂ ਪਾਈਦਾ ਜੀ। ਇਦਾਂ ਹੀ ਬਸ ਪਹਾੜਾ ਪਾ ਕੇ ਬਹਿ ਜਾਣਾ ਤੇ ਲੱਤ ਨਹੀਂ ਲਾਉਂਦੀ।
ਲੈ ਵੀ। ਠੀਕ ਆ, ਠੀਕ ਆ। ਲਓ ਜੀ, ਆ ਵਿਖਾ ਦਿਓ ਤਸੱਲੀ ਨਾਲ, ਠੀਕ ਆ। ਤੇ ਬੱਚੇ ਤੋਂ ਦੀਪਾ ਵੀਰਾਂ ਦਾ ਵੀ ਔਲ ਗਈ ਸੀ, ਠੀਕ ਆ ਜੀ। ਮਗਰ ਬੱਚਾ ਬੇਸ਼ੱਕ ਹੈਗਾ। ਤੇ ਪਹਿਲਣ ਝੋਟੀ ਆ, ਥੋੜਾ ਜਿਹਾ ਕਈ ਵਾਰਾਂ ਆਪਾਂ ਪਹਿਲਾਂ ਵੀ ਕਈ ਕਈ ਵਾਰਾਂ ਜ਼ਿਕਰ ਕੀਤਾ ਵੀ ਪਹਿਲਣਾਂ ਝੋਟੀਆਂ ਜਿਹੜੀਆਂ ਕਈ ਵਾਰਾਂ ਹੱਥ ਹੁੱਥ, ਠੀਕ ਆ ਜੀ, ਭੰਨਣੇ ਪੈਂਦੇ ਆ, ਕਈ ਵਾਰਾਂ ਸਿੱਧੇ ਸੁੱਧੇ ਹੁੰਦੇ ਆ, ਕੋਈ 5-10 ਦਿਨ ਲੱਗ ਵੀ ਜਾਂਦੇ ਆ, ਪਰ ਇਹ ਪਹਾੜੇ ਤੇ ਮਿਲਦੀ ਆ।
ਛਾਨਿਆ ਖਿੱਚੀ ਗੋਹਾ ਓਏ,
ਉਹ ਮੇਰਾ ਭਰਾ ਬੇਸ਼ੱਕ ਇੱਥੇ ਆਣ ਕੇ ਆਪਦੀ ਬਿਲਕੁਲ ਅੱਗੇ ਪਹਾੜਾ ਪਾ ਕੇ ਤੁਸੀਂ ਚੋ ਕੇ ਵੇਖ ਸਕਦੇ ਹੋ।
ਛਾਨਿਆ ਖਿੱਚ ਤੇ ਗੋਹਾ ਖਿੱਚ।
ਆ ਵਿਖਾ ਦਿਓ।
ਬਾਕੀ ਚੋਣ ਚੂਣ ਬਹੁਤ ਜ਼ਿਆਦਾ ਚੰਗੀ।
ਲੈ ਵੀ ਦੀਪੇ, ਮਾਰਨਿੰਗ ਤੜਕੇ ਕਿੰਨੇ ਕੁ ਵਜੇ ਚੋਈ ਆ? ਹੁਣ ਤਕਰੀਬਨ 2:30 ਵਜੇ ਦਾ ਟਾਈਮ ਆ।
6 6 ਤੋਂ 6।
6 ਤੋਂ 6 ਦਾ।
ਹਾਂਜੀ ਹਾਂਜੀ,
ਲਓ ਜੀ, 6 ਤੋਂ 6 ਦਾ ਦੋਸਤੋ ਟਾਈਮ ਆ। ਹੁਣ ਤਕਰੀਬਨ ਕੋਈ 2:30 ਵਜੇ ਦੁਪਹਿਰ ਦਾ ਟਾਈਮ ਆ। ਇਧਰੋਂ ਜਸ਼ਨ ਪੁੱਤ ਆ ਮਾਰ ਕੇ ਦਿਖਾ ਦੇ ਲਾਗਿਓਂ, ਕਿਸੇ ਭਰਾ ਨੇ ਦੂਰੋਂ ਨੇੜੇ ਆਉਣਾ। ਤੇ ਇੱਧਰ ਜਿਹੜਾ ਬਹਿਣੀ ਵਾਲਾ ਬਿਲਕੁਲ ਮਗਰਲਾ ਥਣ ਨੂੰ ਵੀਰ ਦੀਪਾਂ ਦਾ ਭਲ ਪੈ ਗਈ ਸੀ, ਠੀਕ ਆ ਜੀ।
ਭਲ ਪੈ ਗਈ ਜੀ।
ਥੋੜਾ ਜਿਹਾ ਉੱਪਰ ਜਿਹੜਾ ਛਿਲਕਾ ਜਿਹਾ ਆ ਗਿਆ, ਛਿੱਕਰ ਜਿਹਾ ਆ ਗਿਆ, ਠੀਕ ਆ।
ਬਸ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊਗਾ।
ਹਾਂ, ਠੀਕ ਆ, ਠੀਕ ਆ।
ਹਾਂਜੀ,
ਦੀਪੇ, ਕੀ ਮੁੱਲ ਕੀ ਲੈਣ ਦੇਣ ਕਰਦਾ ਵੀਰੇ ਦਾ?
ਮੁੱਲ ਸੰਧੂ ਸਾਹਿਬ ਇਹਦਾ ਜਾਇਜ਼ ਜੀ, ਮੁੱਲ 95 ਤੇ 90 ਦੀ ਦੇਣੀ ਹੈ।
ਹਾਂਜੀ, 90 ਦੀ।
ਹਾਂਜੀ,
ਕੋਈ ਰਾਹ ਰਸਤਾ ਦੇ ਦਈਏ ਜਾਇਜ਼ ਜੀ ਗੱਲ ਕਰਕੇ।
ਹੋਰ 2000 ਛੱਡ ਦਾਂਗੇ, 85 ਦੀ ਦੇ ਦਾਂਗੇ।
88 88 ਦੀ, 85,000 ਦੀ।
ਹਾਂਜੀ,
ਲਓ ਜੀ, 85,000 ਦੀ ਇਹ ਦੀਪਾਂ ਦਾ ਦੇ ਦਿਆਂਗੇ। ਇਹ ਮਗਰ ਬੱਚਾ ਜਿਹਦੇ ਮੇਲ ਕਾਫ, ਠੀਕ ਆ ਜੀ, ਕੱਟਾ ਮਗਰ ਇਹਦੇ। ਇੱਧਰ ਇੱਕ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਨੀਲੀ ਰਾਵੀ ਦੇ ਵਿੱਚ, ਕੋਈ ਮੇਰਾ ਵੀਰ ਮੰਨ ਲੈ ਨੀਲੀ ਰਾਵੀ ਦੇ ਵਿੱਚ ਮੱਝ ਆ ਗਈ ਆ। ਓਕੇ ਦੀਪੇ ਵੀਰੇ, ਕੀ ਇਹਦਾ ਵੇਰਵਾ?
ਇਹ ਸੰਧੂ ਸਾਹਿਬ ਆ ਗਈ ਨੀਲੀ ਰਾਵੀ ਦੀ ਟੇਢੇ ਕੱਟ ਵਾਲੀ ਆ, ਕੱਟ ਕੁੱਟ ਵਿਖਾ ਦਿਓ ਇਹਦਾ।
ਠੀਕ ਆ ਜੀ। ਆ ਮੂੰਹ ਮੱਥਾ ਵੇਖ ਲਓ, ਠੀਕ ਆ ਜੀ। ਅੱਖ ਉੱਖ ਬਿਲਕੁਲ ਬਿੱਲੀ ਆ, ਸਿੰਗ ਦੀ ਬਣਤਰ ਵੇਖ ਲਓ। ਆ ਮਗਰਲੇ ਪੈਰ ਵਿਖਾ ਦਈਏ, ਬਿਲਕੁਲ ਧੁੱਪੇ ਆ ਮਗਰਲੇ ਪੈਰ, ਪੂਛ ਉੱਪਰ ਤੱਕ। ਤੇ ਇਹ ਦੀਪੇ ਸਮਾਂ ਕਿੰਨਾ ਹੋ ਗਿਆ ਨੂੰ ਸੂਈ ਨੂੰ?
ਉਹ ਬੱਚਾ ਜੋ ਉਹ ਲਾ ਲੇ ਕੋਈ 20 ਦਾ, ਕੋਈ ਲਾ ਲੇ ਮਹੀਨੇ ਦਾ।
ਕੱਟਾ ਮਗਰ, ਮਗਰ ਇਹਦੇ ਵੀ ਕੱਟਾ ਆ ਗਿਆ, ਠੀਕ ਆ ਜੀ।
ਹਾਂਜੀ,
ਆ ਬੱਚਾ ਵਿਖਾ ਦਿਆ ਜੀ। ਇਹ ਮਗਰ ਕੱਟਾ ਇਹਦੇ 20 ਦਿਨਾਂ ਦਾ ਮੰਨ ਲਓ ਬੇਸ਼ੱਕ। ਤੇ ਦੁੱਧ
ਇਹਦੇ ਥੱਲੇ ਸੰਧੂ ਸਾਹਿਬ ਦੁੱਧ ਹੋਊ 10 ਕਿਲੋ, 9 ਕਿਲੋ ਦੀ ਗਰੰਟੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
10 ਕਿਲੋ, ਠੀਕ ਆ ਜੀ।
ਹਾਂਜੀ,
ਲਓ ਵੀ 10 ਕਿਲੋ ਦੁੱਧ ਹੋਊਗਾ, ਠੀਕ ਆ ਜੀ। ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਬਾਕੀ ਫੇਸ ਕੁਆਲਿਟੀ, ਤੋਰਾ ਤੁਸੀਂ ਤਸੱਲੀ ਨਾਲ ਚੈੱਕ ਕਰ ਲਓ। ਬਾਕੀ ਮੁੱਛ ਵਿਖਾ ਦਿਓ ਇੱਧਰ, ਬਿਲਕੁਲ ਖੱਬ ਜਿਹੜੀ ਸੱਜੇ ਪਾਸੇ ਮੁੱਛ ਇਹ ਬੱਗੀ ਆ, ਠੀਕ ਆ ਜੀ। ਉੱਪਰੋਂ ਕੱਟ ਜਿਹੜਾ ਬਿਲਕੁਲ ਸੈਂਟਰ ਤੱਕ ਆਉਂਦਾ। ਤੇ ਅੱਖ ਉੱਖ ਬਾਕੀ ਪ੍ਰੋਪਰ ਬਾਡੀ ਢਾਂਚਾ, ਸਿੰਗਲ ਹੱਡੀ, ਬਰੀਕ, ਬਿਲਕੁਲ ਪਤਲਾ ਪਿੰਡਾ। ਕਰੋ ਚੈੱਕ, ਠੀਕ ਆ ਜੀ। ਸੋ ਚਵਾਈ ਦੀ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਚਲੋ ਨਾਰਮਲੀ ਆਪਾਂ ਚਲੋ ਸਾਰੇ ਭੈਣ ਭਰਾਵਾਂ ਨੂੰ ਹਰ ਵਾਰ ਪੁੱਛ ਕੇ ਦੱਸਦੇ ਆ ਵੀ ਜਿਹੜੀ ਚੋਣ ਚਵਾ ਚਲੋ ਮਾਲਕ ਦੁਆਰਾ ਜੋ ਚੀਜ਼ ਦੱਸੀ ਜਾਂਦੀ ਆ ਵੀ ਜੇਕਰ ਕੋਈ ਭੂਰ ਛਿੱਟਾ ਨਹੀਂ ਤਾਂ ਨਹੀਂ ਕਿਹਾ ਜਾਊਗਾ, ਜੇਕਰ ਹੈਗਾ ਵਿੱਚ ਤਾਂ ਕੋਈ ਗੱਲ ਨੋਟ ਵੀ ਤੁਹਾਨੂੰ ਕਰਾ ਦਿੱਤੀ ਜਾਊਗੀ। ਹਾਂ ਦੀਪੇ, ਹੌਲੀ ਬਾਈ ਤੋਰ ਦੇ, ਹੌਲੀ ਤੋਰਦੇ, ਠੀਕ ਆ ਜੀ। ਆਹ ਵਿਖਾ ਦਿਓ ਇੱਕ ਬਹਿਣੀ ਵਾਲੇ ਪਾਸਿਓਂ ਥਣ ਦਾ ਸਾਈਜ਼, ਡੱਬ ਡੁੱਬ ਲੇਵੇ ਦੇ ਉੱਤੇ ਤੁਹਾਨੂੰ ਜਿਹੜਾ ਦਿਖਾਈ ਦਊਗਾ, ਠੀਕ ਆ। ਤੋਰੋ ਬਈ।
ਓਕੇ ਦੀਪੇ, ਕਿੰਨੇ ਦੀ?
85 ਦੀ ਦੇ ਦਈਏ।
85 ਦੀ। ਕਰਕੇ ਮਾਣ ਤਾਣ ਆਪੇ ਦੇ ਦਈਏ ਜਾਇਜ਼।
ਦੋ ਘੱਟ 80 ਦੀ ਦੇ ਦਾਂਗੇ।
ਕਮਾਈ ਤੁਸੀਂ ਕਰਨੀ ਹੈ, ਵਪਾਰ ਦਾ ਕੰਮ ਆ, ਕਮਾਈ ਕਰੀਏ ਆਪਾਂ ਬੇਸ਼ੱਕ ਤੇ ਬਿਲਕੁਲ ਪਤਲੀ ਕਮਾਈ।
ਕਮਾਈ ਆਪਾਂ ਜਾਇਜ਼ ਹੀ ਕਰਨੀ ਸੰਧੂ ਸਾਹਿਬ, ਜਿਹੜੀਆਂ ਉੱਡਦੀਆਂ ਜਾਣ ਮਿੰਟੋ ਮਿੰਟ ਤੇ।
ਹਾਂ ਹਾਂ
ਦੋ ਘੱਟ 80 ਦੀ ਦੇ ਦਈਏ ਸੰਧੂ ਸਾਹਿਬ।
2 ਘੱਟ 80 ਦੀ।
ਹਾਂਜੀ।
ਲਓ ਜੀ, 2 ਘੱਟ 80 ਦੀ, ਠੀਕ ਆ ਜੀ। ਵੇਖੋ, ਸੋ ਇਹ ਲੇਵੇ ਦੀ ਬਣਤਰ ਆ, 9 ਕਿਲੋ ਦੁੱਧ, 2 ਘੱਟ 80, 78,000 ਦੀ।
ਹਾਂਜੀ।
ਲਓ ਜੀ, 78,000 ਦੀ, ਠੀਕ ਹੈ। ਚਲੋ ਹਰੇਕ ਭਰਾ ਦਾ ਸ਼ੌਂਕ ਹੁੰਦਾ ਬਾਕੀ ਮੇਰਾ ਵੀਰ, ਠੀਕ ਆ ਜੀ। ਕੱਲ ਨੂੰ ਕੋਈ ਨੀਲੀ ਦੇ ਬੱਚੇ ਵੀ ਤੁਸੀਂ ਲੈ ਸਕਦੇ ਜੇ। ਹੁਣ ਜਿਹੜੇ ਮਾਲੀ ਤੋਂ ਕਿਸੇ ਭਰਾ ਨੇ ਜੰਪ ਕਰਾਈ ਆ, ਉਹੋ ਜਿਹਾ ਬੱਚਾ ਪਾ ਦਿੱਤਾ। ਚਲੋ ਅੱਗੇ ਮੇਰਾ ਭਰਾ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ, ਬੱਚੇ ਤੁਸੀਂ ਲੈ ਸਕਦੇ ਜੇ ਨੀਲੀ ਰਾਵੀ ਦੇ। ਆਹ ਜਿਹੜੀ ਕਿਵੇਂ ਆ ਵੈੜ ਆਪਣੇ ਕੋਲ?
ਆਹ ਸੰਧੂ, ਇਹ ਸੰਧੂ ਸਾਹਿਬ ਆ ਗਈ ਗੱਬਣ ਵਿੱਚ ਵੈੜ, 10-12 ਦਿਨਾਂ ਦੀ ਕੱਚੀ, ਬਹੁਤ ਜ਼ਿਆਦਾ ਵੈੜ ਚੰਗੀ।
ਗੱਬਣ ਆ ਗਈ ਆ। ਆ ਆ ਗਈ ਫਿਰ ਤੇ।
ਹਾਂਜੀ, ਸੂਆ ਦੂਜਾ ਹੈ।
ਸੂਆ ਦੂਜਾ ਕਿ ਤੀਜਾ? ਦੂਜਾ ਸੂਆ, ਠੀਕ ਆ ਜੀ। ਸੋ ਗੱਭਣ ਆ, ਬਾਕੀ ਲੜਾ ਲੁੜਾ ਕਾਫੀ ਆ, ਲੱਥੀ ਆ, ਲਾਏ ਬਣਾਏ ਪਈ ਆ। 10 ਤੋਂ 12 ਕੁ ਦਿਨ ਹਜੇ ਸਮਾਂ ਇਹਦਾ ਪੈਂਡਿੰਗ ਆ, ਠੀਕ ਆ। ਪਲੀ ਪਲੀਤੀ ਕਰਮ ਵਾਲੀ ਮੱਝਾਂ ਵਾਂਗੂ ਹੀ ਆ। ਉੱਤੋਂ ਪੁੱਠਾ ਪਾਠਾ ਤੁਹਾਨੂੰ ਵਿਖਾਵਾਂਗੇ ਤਸੱਲੀ ਨਾਲ। ਸੋ ਕ੍ਰਾਸ ਬਰੀਡ ਦੇ ਵਿੱਚ ਆ।
ਤੇ ਪਹਿਲਣ ਨੇ ਸੰਧੂ ਸਾਹਿਬ 14-15 ਕਿਲੋ ਦੁੱਧ ਦਿੱਤਾ ਨੇ, ਐਤਕੀਂ 20 ਕਿਲੋ ਦਾ ਦੁੱਧ ਪਲੱਸ ਦਊਗੀ।
ਸੋ ਬਾਕੀ ਪਹਿਲਣ ਨੇ। ਹਾਂ, ਵੇਖੋ ਕਰਮ ਵਾਲੀ ਪੂਰੀ ਲੰਬਾਈ ਲੰਬੂਈ ਦੀ ਸਪੈਸ਼ਲ। ਬਾਕੀ ਲੱਥੀ ਆਉਂਦੀ ਆ ਦੀਪਿਆ ਥੱਲੇ ਹਨਾ।
ਹਾਂਜੀ ਹਾਂਜੀ, ਆ ਗਈ, ਆ ਗਈ ਬਸ ਹੁਣ ਤੇ ਦਿਨੋਂ ਦਿਨ।
ਹਾਂ ਹਾਂ,
ਵੇਖੋ ਵੱਛੀ
ਲੈ ਵੀ।
ਬਾਹਲੀ ਜ਼ਿਆਦਾ ਚੰਗੀ।
ਹਾਂ, ਸੋ ਚਾਰੇ ਥਣ ਆ, ਠੀਕ ਆ ਜੀ। ਕੋਈ ਮਤਲਬ ਨਜਾਇਜ਼ ਕੋਈ ਵਾਧੂ ਘਾਟੂ ਫੋੜ ਛਾਂਗ ਨਹੀਂ। ਚਾਰੇ ਥਣ ਤੇ ਥਣ ਵੀ ਕਰਮ ਵਾਲੀ ਨੂੰ ਮੁੱਠੀ ਮੁੱਠੀ ਆ, ਠੀਕ ਆ। ਦੀਪੇ, ਕੀ ਲੈਣ ਦੇਣ, ਕੀ ਮੁੱਲ ਰਹੂਗਾ ਇਹਦਾ ਵੀਰੇ?
ਮੁੱਲ ਸੰਧੂ ਸਾਹਿਬ ਇਹਦਾ 60,000 ਕਰਦੇ ਆ ਤੇ 55 ਦੀ ਦੇਣੀ ਹੈ।
ਹਾਂਜੀ, 55 ਦੀ ਹਾਂ ਨਾ ਹੀ ਆ।
ਹਾਂਜੀ ਹਾਂਜੀ,
ਹਾਂ ਨਾ ਜਿਹੜੀ 200 55,000 ਦੀ ਇਹ ਫਾਈਨਲ ਮਿਲ ਜੂਗੀ, ਠੀਕ ਆ। ਵੀ ਯੈਸ ਨੋ 55,000 ਦੀ ਆ।
ਉਹ ਵੀ ਸਿਰਫ 10 ਦਿਨ ਕੱਚੀ ਦਾ ਕਰਕੇ ਆਪਾਂ ਰੇਟ ਬਿਲਕੁਲ ਜਾਇਜ਼ ਪਾਇਆ।
ਉਹ ਚਲੋ ਕੋਈ ਵੇਚਣ ਵਾਲਾ ਵੀ ਲੈ ਜਾ, ਕੋਈ 2 ਰੁਪਏ ਨਫਾ ਦਿੰਦੀ ਆ।
ਹਾਂਜੀ ਹਾਂਜੀ, ਵੱਛੀ ਬਹੁਤ ਜ਼ਿਆਦਾ ਚੰਗੀ ਹੈ।
ਹਾਂ, ਪੂਰੀ ਪੂਰੀ ਕਾ ਨਿੱਗਰ ਚਗਾਠ ਹੀ ਹੈ ਕਰਮਾਂ ਵਾਲੀ।
ਹਾਂਜੀ,
ਇੱਧਰ ਇੱਕ ਵੈੜ ਵਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ। ਵੈੜ ਮੰਨੋ, ਗਾਂ ਮੰਨੋ, ਪੂਰੀ ਵੱਡੀ ਹਾਈਟ ਕੱਦ ਦੀ ਆ। ਦੀਪੇ, ਤੋਕੜ ਗੱਬਣਾ ਜਾਂ ਮਤਲਬ ਕਿ ਕੱਲੀ ਗੱਬਣਾ?
ਇਹਨੂੰ ਸੰਧੂ ਸਾਹਿਬ ਟੀਕਾ ਭਰਿਆ ਵਾ ਤੇ ਦੁੱਧ ਦੇ ਥੱਲੇ 8 ਕਿਲੋ।
ਹਾਂਜੀ।
ਹਾਂਜੀ ਹਾਂਜੀ,
8 ਕਿਲੋ ਦੁੱਧ। ਟੀਕੇ ਭਰਨ ਨੂੰ ਕਿੰਨੇ ਦਿਨ ਹੋ ਗਏ ਆ?
10-12 ਦਿਨ ਹੋ ਗਏ।
ਵੀ 10 12 ਦਿਨ ਆ, ਠੀਕ ਆ ਜੀ।
ਹਾਂਜੀ,
ਕੋਈ ਹਫਤਾ ਡੇਢ ਹਫਤਾ ਜੇ ਸਮਾਂ ਹੋਇਆ ਸਾਰਾ ਟੀਕਾ AI ਹੋਈ ਨੂੰ, ਠੀਕ ਆ। 8 ਲੀਟਰ ਦੁੱਧ, HF breed ਦੇ ਵਿੱਚ ਵੈੜ ਆ। ਕੱਦ ਬੁੱਤ ਬਿਲਕੁਲ ਤੁਸੀਂ ਆ ਸਾਹਮਣੇ ਵੇਖ ਹੀ ਰਹੇ ਜੇ, ਠੀਕ ਆ ਜੀ। ਵੱਡੇ ਢਾਂਚੇ ਦੇ ਵਿੱਚ ਆ, ਬੇਲ ਬੂਲ ਚੰਗੀ ਸਪੈਸ਼ਲ।
ਸੋ ਮੇਰਾ ਭਰਾ ਕੋਈ ਚਲੋ ਕੋਈ ਸਾਂਭਣ ਵਾਲਾ ਲੈ ਗਿਆ, ਠੀਕ ਆ ਜੀ, ਫਾਰਮ ਫੁਰਮ ਦੇ ਵਿੱਚ ਕੋਈ ਚੰਗੀ ਕੇਅਰ ਕੂਰ ਹੋ ਗਈ, ਵੈੜ ਵੱਡੀ ਆ। ਦੀਪੇ, ਹੁਣ 8 ਕੁ ਲੀਟਰ ਆ, ਬਾਕੀ ਕੋਈ ਸੱਜਰ ਦਾ ਕੋਈ ਇਹਦਾ ਦੁੱਧ ਦੁੱਧ?
ਹਾਂਜੀ ਹਾਂਜੀ।
ਸੱਜਰ ਦਾ ਦੁੱਧ ਕੋਈ?
ਸੱਜਰ 20 22 ਕਿਲੋ ਦਿੰਦੀ ਰਹੀ ਸੰਧੂ ਸਾਹਿਬ।
ਵੀ ਦਿੱਤੀ ਆਈ ਆ?
ਹਾਂਜੀ।
ਠੀਕ ਆ ਜੀ। ਹੌਲੀ ਹੌਲੀ ਮਾੜਾ ਜਿਹਾ ਸਭ। ਦੀਪੇ, ਚਵਾਈ ਧਾਰਾਂ ਦੀ ਕੋਈ ਬਾਤ ਘਾਟ?
ਕੋਈ ਨਹੀਂ ਸੰਧੂ ਸਾਹਿਬ, ਬਹੁਤ ਜ਼ਿਆਦਾ ਠੰਡੀ ਸੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਆ ਵਿਖਾ ਦਿਓ ਬਈ।
ਠੀਕ ਹੈ ਜੀ।
ਆ ਦਿਖਾ ਦਿਓ। 8 ਲੀਟਰ ਹੈਗਾ ਨਾ ਇਸ ਵਕਤ?
ਮੈਂ ਨਾ ਜਿਹੜਾ ਮਰਜ਼ੀ ਵੀਰ ਖੜੇ।
ਚਲੋ ਲਓ ਜੀ, ਕਰੋ ਚੈੱਕ, ਠੀਕ ਆ। ਸੋ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਚਲੋ ਜੋ ਵੀ ਪਹਿਲਾਂ ਵੀ ਆਪਾਂ ਕਈ ਵਾਰ ਜ਼ਿਕਰ ਕਰਦੇ ਆ, ਚਲੋ ਬਹੁਤ ਵੀਡੀਓ ਆਪਾਂ ਬਣਾਈਆਂ ਨੇ ਦੀਪੇ ਵੀਰ ਦੇ ਘਰੋਂ ਵੀ, ਠੀਕ ਆ ਜੀ। ਕਦੀ ਕਿਸੇ ਭਰਾ ਨੇ ਨਹੀਂ ਆਖਿਆਗਾ ਵੀ ਕੋਈ ਚਵਾਈ ਦਾ ਮਾੜਾ ਨਿਕਲਿਆ ਜਾਂ ਕੋਈ ਦੁੱਧ ਦੱਸਿਆ ਵੀਰੇ ਜ਼ਮੀਨ ਅਸਮਾਨ ਦਾ ਫਰਕ ਨਿਕਲਿਆ। ਚਲੋ ਕਿਲੋ ਪਾਈਆ ਖੰਡ ਇੱਧਰ ਉੱਧਰ ਹੋ ਜਾਣੀ ਸਫ਼ਰ ਚੋਂ, ਗੱਲ ਵੱਖਰੀ ਆ। ਦੀਪੇ, ਦੇਵਾਂਗੇ ਕਿੰਨੇ ਦੀ?
ਇਹ ਸੰਧੂ ਸਾਹਿਬ 20,000 ਦੀ ਦੇਣੀ ਆ।
ਹਾਂਜੀ।
ਤੇ 200 ਰੁਪਿਆ ਛੋੜ ਹੀ ਕਰਨੀ ਇਹ 'ਚ।
20,000 ਦੀ?
ਹਾਂਜੀ।
ਲਓ ਜੀ, 20,000 ਦੇ ਵਿੱਚੋਂ ਵੀ 200 ਰੁਪਈਆ ਛੋਟ ਆ। 8 ਲੀਟਰ ਦੁੱਧ ਆ। ਬਾਕੀ ਮੇਰੇ ਭਰਾ ਨੇ ਜਿਹੜੇ ਨੇ ਡੰਗ ਸਾਰਨਾ, ਮਾਤੜ ਵੀਰ ਆਪਣਾ, ਥੋੜੇ ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ, ਹੱਥ ਪਾ ਲਿਓ, ਠੀਕ ਆ ਜੀ। ਛੋਟੇ ਜਿਹੇ ਕੀਮਤ, ਛੋਟੇ ਭਾਅ ਦੀ ਵੈੜ।
ਇੱਧਰ ਸੰਧੂ ਸਾਹਿਬ ਅੱਜ ਆਪਾਂ ਲਾ ਦੇਣੀ ਫੇਰ ਆਫਰ ਅੱਗੇ, ਜਿੱਦਾਂ ਜੋੜੇ ਦੀ ਲਾਈ ਸੀ ਨਾ, ਉਦਾਂ ਲਾ ਦੇਣੀ।
ਆਹ।
ਗੱਬਣਾ ਦੀ ਲਾਈ ਸੀ ਨਾ ਅੱਗੇ।
ਲਾਈਏ ਉਦੋਂ ਉਧਰਲੇ ਪਾਸੇ ਪਿਛਲੀ ਵੀਡੀਓ ਦੇ ਵਿੱਚ।
ਪਿਛਲੀ ਵੀਡੀਓ 'ਚ ਲਾਈ ਸੀ ਨਾ। ਆਹ ਵੈੜ ਆ 5 ਮਹੀਨੇ ਦੀ ਗੱਬਣ।
ਇਹ ਪੰਜਾਂ ਦੀ ਗੱਭਣ ਹੈ?
ਹਾਂਜੀ।
ਇਹ?
ਇਹ ਆ 20 ਦਿਨਾਂ ਦੀ ਕੱਚੀ।
ਅੱਛਾ, ਲੈ ਵੀ ਇਹ ਆਈ ਖਲੋਤੀ ਆ, 20 ਦਿਨ ਹਜੇ ਬਾਕੀ ਆ, ਕੱਚੀ ਆ।
ਹਾਂਜੀ।
ਇਹ ਪੰਜਾਂ ਮਹੀਨਿਆਂ ਦੀ ਗੱਭਣ।
ਇਹ ਵੀ ਦੂਜਾ ਸੂਆ ਤੇ ਇਹ ਵੀ ਦੂਜੇ ਸੂਏ ਸੂਣੀ।
ਲੈ ਵੀ।
ਠੀਕ ਹੈ ਜੀ।
ਆ ਜਿਹੜੀ ਪੰਜਾਂ ਮਹੀਨਿਆਂ ਦੀ ਦੁੱਧੋਂ ਡਰਾਈ ਕੇ?
ਡਰਾਈ ਡਰਾਈ।
ਇਹ ਦੁੱਧੋਂ ਭੱਜੀ ਆ, ਠੀਕ ਆ।
ਹਾਂਜੀ।
ਤੇ ਇਹ ਕਰਮਾਂ ਵਾਲੀ ਤਿਆਰੀ ਤੇ ਸਮਝ ਲਓ, ਬਾਕੀ ਹਜੇ 15 20 20 ਦਿਨ ਹਜੇ ਕੱਚੀ ਆ, ਨਰਮ ਆ, ਦੂਜਾ ਸੂਆ ਇਹ ਵੀ। ਉਹ ਵੀ ਦੂਜਾ।
ਦੂਜਾ ਸੂਆ, ਇਹ ਵੀ ਦੂਜਾ ਸੂਆ ਹੀ।
ਠੀਕ ਆ ਜੀ।
ਤੇ ਜੋੜਾ ਹੀ ਤੋੜ ਦੇਣਾ ਆਪਾਂ ਤੇ ਜੋੜਾ ਹੀ ਦੇ ਦੇਣਾ ਜਾਇਜ਼।
ਤੇ ਜੋੜੇ ਜੋੜੇ ਦੇ ਮੁੱਲ ਕਰ ਦਿੱਤਾ ਜਾਊਗਾ।
ਜੋੜੇ ਦਾ ਮੁੱਲ ਕੀਤਾ ਜਾਊਗਾ।
ਤੇ ਜੇ ਸਿੰਗਲ ਸਿੰਗਲ ਕਿਸੇ ਨੇ ਲੈਣਾ ਉਹਦਾ ਹੀ ਬਾਰੇ ਲਓ ਵੀ, ਸੋ ਜੋੜੀ ਆਪਾਂ ਖੋਲ ਕੇ ਵਿਖਾ ਦਿੰਦੇ ਆ, ਠੀਕ ਆ ਜੀ।
ਸਿੰਗਲ ਸਿੰਗਲ ਦਾ ਵੀ ਆਪਾਂ ਦੱਸ ਦੇਣਾ ਤੇ ਜੋੜੇ ਦਾ ਵੀ ਦੱਸ ਦੇਣਾ। ਖੋਲ ਛੱਡ।
ਇਹ ਵੀ ਵੈੜ ਖੋਲ ਲਿਆ ਜੇ। ਜੋੜੀ ਦੂਜੇ ਦੂਜੇ ਸੂਏ ਆ। ਇਹ ਜਿਹੜੀ ਚਿੱਟੀ ਆ ਗੋਰੇ ਰੰਗ ਦੇ ਵਿੱਚ, ਇਹ ਪੰਜਾਂ ਮਹੀਨੇ ਦੀ ਗੱਭਣ ਆ, ਦੁੱਧੋਂ ਡਰਾਈ ਆ, ਦੁੱਧੋਂ ਭੱਜੀ ਆ, ਪੰਜਾਬੀ 'ਚ ਗੱਲ ਕਰਦੇ ਆ।
ਆ 20 ਦਿਨਾਂ ਦੀ ਕੱਚੀ।
ਆਹ ਜਿਹੜੀ 20 ਦਿਨਾਂ ਦੀ ਕੱਚੀ ਆ, ਠੀਕ ਆ ਜੀ, ਸਿੰਗਾਂ ਵਾਲੀ ਲਾਲ ਰੰਗ ਦੇ ਵਿੱਚ ਜਿਹੜੀ ਵੈੜ, ਇਹ 20 ਦਿਨ ਹਜੇ ਕੱਚੀ ਆ, ਦੋਵੇਂ ਦੂਜਾ ਸੂਆ।
ਲਾਗੋਂ ਫੜ ਲਾ।
ਮੁੱਲ ਵੀ ਇਕੱਠੀਆਂ ਦਾ ਕਰ ਦਿਆਂਗੇ, ਕਿਸੇ ਭਰਾ ਨੇ ਜੋੜੀ ਪਾਉਣੀ ਆ, ਸਿੰਗਲ ਸਿੰਗਲ ਖਰੀਦਣੀ ਆ ਤੁਸੀਂ ਤਾਂ ਸਿੰਗਲ ਸਿੰਗਲ ਦਾ ਰੇਟ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਹਰੇਕ ਨੂੰ ਹੁੰਦਾ ਵੀ ਚਲੋ ਸਿੰਗਲ ਖਰੀਦ ਲਈਏ ਆਪਾਂ ਜੋੜੀ, ਕਈਆਂ ਭਰਾਵਾਂ ਦੀ ਗੁੰਜਾਇਸ਼ ਨਹੀਂ ਹੁੰਦੀ ਗੀ, ਤੇ ਉਹ ਸਿੰਗਲ ਸਿੰਗਲ ਨੂੰ ਵੀ ਹੱਥ ਪਾ ਲਿਓ ਜੀ।
ਸਿੱਧੀ ਜਾਂਦੇ ਸਿੱਧੀ।
ਜੋੜੀ ਦੇ ਵਿੱਚੋਂ ਕੀ ਰਿਆਇਤ ਰਹੂਗੀ ਉਹ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ, ਠੀਕ ਆ।
ਹੱਥ ਫੜ ਲਾ ਮਾੜੀ ਜਿਹੀ ਤਾਂ।
ਲਿਓ ਜੀ, ਸੋ ਚਾਰੇ ਥਣ ਨੇ, ਠੀਕ ਆ ਜੀ। ਬਾਕੀ ਇਹ ਵੀ ਜਿਹੜੀ ਲਾਲ ਵੈੜ ਤੁਸੀਂ ਵੇਖੋਗੇ, ਲਾਏ ਲੂਏ ਪੈ ਗਈ ਆ ਕਰਮਾਂ ਦੀ, ਠੀਕ ਆ।
ਇਹ ਜਰਸੀ ਕ੍ਰਾਸ ਸੰਧੂ ਸਾਹਿਬ ਆ ਗਈ।
ਹਾਂ, ਕ੍ਰੋਸ ਹੀ ਆ।
ਹਾਂਜੀ।
ਚਲੋ ਗਾਂ ਗਰਮੀ ਦੇ ਵਿੱਚ ਵੀ ਜਿੰਦ ਜਾਨ ਗਰਮੀ ਦੀ ਵੀ ਆ, ਸਿਆਲ ਦੇ ਵਿੱਚ ਤਾਂ ਚਲੋ ਹੈਗੀਆਂ ਵਾਧੇ ਦੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੈ ਵੀ।
ਬਾਕੀ ਆਪਾਂ ਦੇ ਦੇਣੀ ਅੱਜ ਵੱਛੀਆਂ ਦੇ ਭਾਅ ਨਾਲ ਹੀ, ਫੰਡਰਾਂ ਵੱਛੀਆਂ ਦੇ ਭਾਅ ਨਾਲ।
ਠੀਕ ਹੈ, ਠੀਕ ਹੈ। ਲਓ ਵੀ ਇਹ ਆਫਰਾਂ ਨੇ, ਠੀਕ ਆ ਜੀ।
ਹਾਂਜੀ।
ਸੋ ਪਿੱਛੇ ਜੇ ਵੀ ਆਪਾਂ ਇੱਕ ਵੀਡੀਓ ਪਾਈ ਸੀ ਜਿਹੜੀ ਤਕਰੀਬਨ ਕੋਈ 10-15 ਦਿਨ ਪਹਿਲਾਂ, 12 ਦਿਨ, ਉਹਦੇ ਵਿੱਚ ਵੀ ਦੋ ਵੈੜਾਂ ਦਿੱਤੀਆਂ ਸੀ ਆਫਰਾਂ ਦੇ ਵਿੱਚ ਹੀ, ਵੀ ਜੋੜੀ ਦੀਪਾਂ ਦਾ ਵੀ ਉਹ ਜੋੜੀ ਭਰਾ ਕੋਈ ਲੈ ਗਿਆ ਆਪਣਾ, ਠੀਕ ਆ।
ਬਾਕੀ ਇੱਕ ਵਾਰੀ ਜਸ਼ਨ ਮਾਰ ਕੇ ਕੈਮਰਾ ਪੁੱਤ ਲਾ ਕੇ ਵਿਖਾ ਦੇ, ਸਫਾਈ ਸਫੂਈ ਲੇਵੇ ਦੀ ਕਰਾ ਦੇ ਚੈੱਕ, ਠੀਕ ਆ ਜੀ। ਸੋ ਲੜ ਲੁੜ ਕਾਫੀ ਹੈ।
ਪਲੀਆਂ ਜੁੜੀਆਂ ਵੱਛੀਆਂ ਵਾ।
ਹਾਂ, ਲੈ ਵੀ ਦੀਪੇ, ਬੋਲ ਸਿੰਗਲ ਸਿੰਗਲ ਦਾ ਦੱਸ ਦੇ, ਜੇਕਰ ਜੋੜੀ ਆਪਣੇ ਕਿਸੇ ਇੱਕ ਭਰਾ ਨੇ ਪਾਉਣੀ ਹੈ, ਜੋੜੀ ਦਾ ਕੀ ਆ ਮਾਨਤਾਨ?
ਜੋੜੀ ਵੇਖੋ ਜੀ, ਉਹ ਦੇ ਦਾਂਗੇ ਕੱਲੀ 12,000 ਦੀ।
ਕੱਲੀ 12,000 ਦੀ ਅਸੀਂ।
ਉਹ ਪਰਲੀ ਬੈਠ ਚਿੱਟੀ।
ਦੇਖੀ ਮਾੜਾ ਝੋਟੀ ਨੂੰ ਪਰਾਂ ਕਰ
ਝੋਟੀ ਨੂੰ ਪਰਾਂ ਕਰ। ਆਹ ਦੇ ਦਾਂਗੇ ਸੰਧੂ ਸਾਹਿਬ 12 ਦੀ।
ਕੱਲੀ 12,000 ਦੀ, 5 ਮਹੀਨੇ ਦੀ ਗੱਭਣ 12 ਦੀ।
12 ਦੀ।
ਹਾਂ।
ਆਹ ਦੇ ਦਾਂਗੇ 33,000 ਦੀ।
33,000 ਦੀ।
ਹਾਂਜੀ।
ਲੈ ਵੀ।
ਤੇ ਜੇ ਕੋਈ ਜੋੜਾ ਲਊਗਾ ਤੇ 40,000 ਦਾ।
ਵੈਸੇ ਬਣ ਗਿਆ 42 ਕਿ 43?
ਉਦਾਂ ਤੇ 45 ਬਣਦਾ।
ਆਹੋ।
ਜੇ ਕੋਈ ਜੋੜਾ ਲਊਗਾ 40 ਦਾ।
ਹਾਂ।
ਠੀਕ ਹੈ ਜੀ, ਜੇ ਕੋਈ ਕੱਲੀ ਕੱਲੀ ਲਊਗਾ ਉਹ 33 ਦੀ ਤੇ ਆ 12 ਦੀ।
ਲੈ ਵੀ, ਇਹ 33,000 ਦੀ ਤੇ 12 ਦੀ, 45,000 ਦੀ ਬਣਦੀ ਵੈਸੇ ਜੋੜੀ।
ਹਾਂਜੀ।
ਤੇ ਜੇਕਰ ਜੋੜੀ ਨੂੰ ਹੱਥ ਪਾ ਲਓਗੇ, ਠੀਕ ਆ ਜੀ, ਤੇ ਜੋੜੀ ਅੱਜ ਤੁਹਾਨੂੰ 40,000 ਦੀ।
ਤੇ ਪੂਰੇ 40,000 ਦੀ, ਉਹਦੇ ਵਿੱਚੋਂ 500 ਰੁਪਈਆ ਛੋੜ।
ਚੱਕੋ ਵੀ।
ਹਾਂਜੀ।
39,500 ਦਾ ਗਿਫਟ।
39,500 ਦਾ।
ਕਰੋ ਮੌਜ, ਠੀਕ ਆ ਜੀ। ਸੋ ਕਈ ਵਾਰ 45 50,000 ਦੀ ਇੱਕ ਵੈੜ ਨਹੀਂ ਮਿਲਦੀ ਹੈਗੀ, ਇਹ 40,000 ਦੇ ਵਿੱਚ ਹੀ ਦੋ ਵੈੜਾਂ ਮਿਲ ਜਾਣੀਆਂ ਨੇ, ਠੀਕ ਆ ਜੀ।
ਹਾਂਜੀ ਹਾਂਜੀ। ਹਾਂਜੀ, ਦੋ ਵਹਿੜਾਂ ਮਿਲ ਜਾਣੀਆਂ।
ਤੇ ਬਾਕੀ ਉੱਤੋਂ ਪਿੰਡੇ ਦੀਆਂ ਸਾਫ ਸੁਥਰੀਆਂ ਨੇ, ਤਿੱਪਣ ਦੀ ਤੇ ਪਿੱਛੇ ਭਾਰ ਦੀ ਵੀ ਪੂਰੀ ਗਰੰਟੀ ਤਸੱਲੀ।
ਗਰੰਟੀ ਗਰੰਟੀ ਤਸੱਲੀ।
ਲੈ ਵੀ, ਉਹਦੇ ਵਿੱਚ ਵੀ ਕੋਈ ਇਹ ਨਹੀਂ ਵੀ ਗੱਲ ਵੀ ਕੋਈ ਕਸੂਰਵਾਰ ਆ ਤਾਂ ਕਰਕੇ ਕਰਮਾਂ ਵਾਲੀਆਂ, ਠੀਕ ਆ ਜੀ।
ਹਾਂ, ਹਾਂਜੀ ਹਾਂਜੀ।
ਇਹ ਬਿਲਕੁਲ ਸਾਰੇ ਪਾਸੇ ਪੂਰੀਆਂ ਨੇ। ਆਹ ਦੀਪੇ ਝੋਟੀ ਕਿਵੇਂ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਵਾ, 10 ਦਿਨਾਂ ਦੀ ਕੱਚੀ ਆ।
ਹਾਂਜੀ, ਰਹਿ ਗਈ ਬਸ 10 ਦਿਨ।
ਹਾਂਜੀ। ਆ ਵਿਖਾਓ ਫੇਸ ਕੁਆਲਿਟੀ, ਫੇਸ ਕੁਆਲਿਟੀ ਵਿਖਾਓ ਇਹਦੀ।
ਲੈ ਵੀ, ਝੋਟੀ ਦਾ ਸਿੰਗ ਚੈੱਕ ਕਰਾ ਦੇ ਇੱਕ ਵਾਰੀ ਜਸ਼ਨ, ਵਿਖਾ ਦੇ, ਫੇਸ ਕੁਆਲਿਟੀ ਵਿਖਾ ਦੇ। ਆਹ ਵੇਖੋ ਮੁੰਦਰੀ ਆ, ਬਿਲਕੁਲ ਛੋਟਾ ਸਿੰਗ, ਬਿਲਕੁਲ ਪਤਲਾ ਬਰੀਕ ਫੇਸ ਤੇ ਬਿਲਕੁਲ ਪਤਲੀ ਗਰਦਨ।
ਹਾਂਜੀ।
ਪੁੱਠ ਪੁੜਾ ਵਿਖਾ ਦੇ ਇੱਕ ਵਾਰੀ, ਬਹੁਤ ਸੋਹਣਾ ਕਰਮ ਵਾਲੀ ਦਾ। 10 ਕੁ ਦਿਨ ਬਾਕੀ ਆ, ਸੂਏ ਦੂਜੇ ਸੂੰਦੀ ਆ।
ਥਣ ਥਣ ਵਿਖਾਓ ਇਹਦੇ। ਦੂਜਾ ਸੂਆ ਗਰੰਟਡ।
ਲਓ ਜੀ, ਦੂਜੇ ਸੂਆ ਸੂਣਾ ਕਰਮ ਵਾਲੀ ਨੇ। ਥਣ ਤੁਹਾਨੂੰ ਵਿਖਾ ਦਿਓ ਅਰਲੀਆਂ ਵਰਗੇ। ਸੋ ਲੰਬਾ ਥਣ ਆਹ ਵੇਖੋ ਜੀ। ਸੋ ਲਾਹੇ ਪੈ ਗਈ ਆ, 10 ਦਿਨਾਂ ਦੇ ਵਿੱਚ ਕਰ ਜੂਗੀ ਤਿਆਰੀ, ਠੀਕ ਆ। ਦੀਪੇ ਵੀਰੇ, ਬਾਕੀ ਕੋਈ ਔਰ ਸ਼ੌਰ ਤੇ ਨਹੀਂ ਪਿੱਛੇ ਭਰਦੀ?
ਨਾ ਜੀ ਨਾ, ਗਰੰਟੀ ਸੰਧੂ ਸਾਹਿਬ।
ਵੇਖ ਲਿਆ ਜੇ, ਆਪਣਾ ਤਾਂ ਪੁੱਛਣਾ ਫਰਜ਼ ਬਣਦਾ, ਬਾਕੀ ਤੁਸੀਂ ਦੱਸਣੀ ਆ ਡਿਟੇਲ ਮੇਰਾ ਵੀਰ।
ਹਾਂਜੀ ਹਾਂਜੀ। ਆਪਣੇ ਤੁਹਾਨੂੰ 3-4 ਦਿਨ ਹੋ ਗਏ ਆ।
ਹਾਂ,
ਗਾਵਾਂ ਗੂਵਾਂ ਹੀ ਅੱਜ ਭਲਕਾਈਆਂ ਵਾ, ਬਾਕੀ ਮਾਲੇ 5-6 ਦਿਨ ਹੋ ਗਏ ਆਈ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਨਹੀਂ ਚੰਗੀ ਹੈ ਝੋਟੀ, ਬਾਕੀ ਕੱਦ ਕੁੱਦ ਵੀ ਚੰਗਾ ਝੋਟੀ ਦਾ ਹਨਾ, ਵੱਡੀ ਆ।
ਹਾਂਜੀ। ਵੱਡੀ ਝੋਟੀ ਪੂਰੀ। ਹਾਂਜੀ।
ਲੈ ਵੀ ਜਸ਼ਨ, ਇੱਥੋਂ ਕਰਕੇ ਵਿਖਾ ਦੇ ਵੀਰਾਂ ਨੂੰ ਸਾਰਿਆਂ ਨੂੰ, ਠੀਕ ਹੈ ਜੀ। ਸਿੰਗੀ ਸੁੰਗੀ ਵਿਖਾ ਦੇ ਪੂਰੀ ਤਸੱਲੀ ਨਾਲ, ਬਿਲਕੁਲ ਬਰੀਕ ਪਤਲਾ ਪਿੰਡਾ, ਹਾਈਟ ਕੱਦ, ਲੱਤ ਲੁੱਤ ਮੇਰਾ ਵੀਰ ਪੂਰੀ ਵੇਖ ਲਓ, ਠੀਕ ਹੈ ਜੀ। ਸੋਹਣੀ ਲੱਤ ਆ, ਵੱਡੀ ਝੋਟੀ ਆ ਤੇ ਬਹੁਤ ਸੋਹਣਾ ਥਣ ਲੇਵਾ, ਠੀਕ ਆ ਜੀ। ਬਾਕੀ ਚੱਡਾ ਚੁੱਡਾ ਕਰਮ ਵਾਲੀ ਚੰਗਾ ਭਰੂਗੀ, ਉਹ ਨਹੀਂ ਹੈਗਾ ਗਾ ਵੀ ਕੋਈ ਚੋਰ ਜੇ ਚੱਡੇ ਦੀ ਹੋਊਗੀ, ਚੱਡਾ ਚੰਗਾ ਬਣਾਊਗੀ ਥੱਲਿਓਂ। ਹਾਂ, ਲੈ ਵੀ ਜਸ਼ਨ ਪੁੱਤ, ਇਧਰੋਂ ਵਿਖਾ ਦੇ, ਪਿੱਛੋਂ ਵਿਖਾ ਦੇ,
ਫੋਨ ਆਉਂਦਾ।
ਆ ਵਿਖਾ ਦੇ।
ਬਸ।
ਕੋਈ ਨੀ। ਵਿਖਾ ਦੇ, ਫੇਸ ਵਿਖਾ ਦੇ, ਠੀਕ ਆ। ਆ ਲਓ ਵੀ, ਪੂਰੀ ਸਾਫ ਸੁਥਰੀ ਆ ਝੋਟੀ।
ਹਾਂਜੀ ਹਾਂਜੀ।
ਲੈ ਵੀ ਦੀਪੇ, ਕੀ ਮੰਗ, ਕੀ ਡਿਮਾਂਡ ਕਰਦੇ ਆ?
ਮੁੱਲ ਸੰਧੂ ਸਾਹਿਬ ਇਹਦਾ 85,000।
ਹਾਂ।
ਇਹ ਵੀ 2 ਘੱਟ 80 ਦੀ।
ਦੋ ਘੱਟ ਲੈ ਵੀ 78 ਦੀ ਹੈ।
80 ਦੀ। ਹਾਂਜੀ।
ਹੋਰ ਵੀ ਡਿਸਕਾਊਂਟ ਹੋ ਜਾਊਗਾ?
ਹੋਰ ਕਰ ਦਈਏ ਜੀ।
ਕਰ ਦੇ।
ਪੂਰੇ 75 ਦੀ।
ਪੂਰੇ 75 ਦੀ, 75000 ਦੀ।
ਤੇ 200 200 ਰੁਪਿਆ ਛੋੜ।
ਲੈ ਵੀ ਚੱਕੋ।
ਹਾਂਜੀ।
75,000 ਦੀ ਕੱਟੀ ਮਿਲ ਜੂਗੀ ਅੱਜ, ਠੀਕ ਆ ਜੀ। ਹਾਂ ਨਾ ਜਿਹੜੀ 75,000 ਦੀ, 200 ਰੁਪਈਆ ਛੋਟ ਆ ਵਿੱਚੋਂ। ਬਾਕੀ ਸਾਰੀ ਝੋਟੀ ਤੁਸੀਂ ਤਸੱਲੀ ਨਾਲ ਵੇਖ ਲਿਆ ਜੇ। ਮੇਰੇ ਭਰਾ ਕੋਈ ਸ਼ੌਂਕੀ ਵੀਰ ਨੇ ਹੱਥ ਪਾਉਣਾ, ਪਾ ਸਕਦੇ ਜੇ। ਸੋਹਣੀ ਸੁਨੱਖੀ ਝੋਟੀ ਆ, ਕੱਦ ਹਾਈਟ ਵਾਲੀ ਆ। ਇੱਧਰ ਕਪਹਿਣੀ ਵਾਲੇ ਪਾਸਿਓਂ ਇੱਕ ਵਾਰੀ ਮੋਟੇ ਤੌਰ ਤੇ ਤੁਹਾਨੂੰ ਵਿਖਾ ਦਿੰਦੇ ਆ। ਥਣ ਥੁਣ ਆ ਕਰ ਲਓ ਚੈੱਕ।
ਬਹੁਤ ਜ਼ਿਆਦਾ ਵਧੀਆ ਥਣ ਲੱਗਾ ਸੰਧੂ ਸਾਹਿਬ।
ਠੀਕ ਹੈ ਜੀ। ਓਕੇ ਦੋਸਤੋ, ਇਹ ਅੱਜ ਨਾਗਸੀ ਦੀਪੇ ਵੀਰ ਦੇ ਫਾਰਮ ਤੇ ਤਕਰੀਬਨ 7 ਪਸ਼ੂ ਤੁਹਾਨੂੰ ਦਿਖਾਤੇ ਆ, ਚਾਰ ਵਹਿੜਾਂ ਵਿੱਚ ਵਿਖਾਤੀਆਂ ਨੇ। ਆਫਰਾਂ ਤੇ ਆਫਰਾਂ ਚੜੀਆਂ ਪਈਆਂ ਨੇ ਅੱਜ।
ਹਾਂਜੀ ਹਾਂਜੀ।
ਹੂੰ ਦੀਪੇ।
ਹਾਂਜੀ।
ਹੋਰ ਕੋਈ ਗੱਲਬਾਤ?
ਗੱਲਬਾਤ ਬਸ ਠੀਕ ਠਾਕ ਸੰਧੂ ਸਾਹਿਬ।
ਠੀਕ ਹੈ ਵੀਰੇ।
ਹਾਂਜੀ।
ਲੈ ਵੀ ਦੀਪੇ, ਇੱਕ ਕੰਟੈਕਟ ਨੰਬਰ ਆਪਣੇ ਬੋਲ ਦਈਏ ਵੀਰ।
ਨੰਬਰ ਲਿਖੋ ਜੀ, 62838 ਤੇ 76190।
ਠੀਕ ਹੈ ਜੀ।
ਤੇ 94644 ਤੇ 35330।
ਉਹ ਮੈਂ ਕਹਿਣ ਲੱਗਾ ਮੁੰਡੇ ਨੂੰ, ਮੈਂ ਲਿਆ ਪੈਨ ਪੁੱਤ ਫੜਾਈ ਕਾਗਜ਼ ਉਧਰੋਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਠੀਕ ਆ। ਲਓ ਵੀ ਦੋਸਤੋ, ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਤੇ। ਬਾਕੀ ਮਾਲ ਆਉਂਦਾ ਰਹਿੰਦਾ ਵੀਰ ਦੇ ਕੋਲ, ਜਾਇਜ਼ ਰੇਟਾਂ ਦੇ ਪਸ਼ੂ ਹੁੰਦੇ ਆ ਤੇ ਬਾਕੀ ਆਣ ਕੇ ਤੇ ਵਿਜ਼ਿਟ ਕਰਕੇ ਤਸੱਲੀਆਂ ਕਰੋ। ਜਿਉਂਦੇ ਵਸਦੇ ਰਹੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।